ਬਿਲਕੁਲ ਸਰ। ਅੰਬੇ ਨੇ ਪਾਈਆਂ 12 ਕਬੱਡੀਆਂ ਤੇ 8 ਨੰਬਰ ਲਏ ਐ। ਨਿੱਕੇ ਨਦੌਰ ਨੇ ਪਾਈਆਂ 10 ਕਬੱਡੀਆਂ ਤੇ 9 ਨੰਬਰ ਲਏ ਐ। ਦਬੁਰਜੀ ਵਾਲੇ ਨੇ ਪਾਈਆਂ 21 ਕਬੱਡੀਆਂ, 18 ਨੰਬਰ ਲੈ ਕੇ ਦੀਪ ਦਬੁਰਜੀ ਅੱਜ ਦਾ ਹਾਰਲੇ ਜਿੱਤ ਗਿਆ ਮੇਰੇ ਵੀਰੋ ਸੰਤੂ ਨੰਗਲ ਤੋਂ।
ਤਾੜੀਆਂ ਜ਼ੋਰਦਾਰ ਮਾਰਦੇ ਇੱਕ ਵਾਰ।
ਤਾੜੀਆਂ। ਹੁਣ ਜਾਫੀ ਵੀ ਸੁਣ ਲਓ। ਚੱਕੀ ਨੇ ਲਏ 12 ਟੱਚ ਤੇ 3 ਜੱਫੇ। ਬੱਲੇ ਨੇ ਲਏ 9 ਟੱਚ ਤੇ ਜੱਫੇ 4। ਤੇ ਮੈਨੂੰ ਲੱਗਦਾ ਹੈ ਔਲਖਾਂ ਵਾਲੇ ਨੇ ਲਏ 12 ਟੱਚ, ਸੌਰੀ, ਰਾਜੇ ਪੱਧਰੀ ਨੇ ਲਏ 13 ਟੱਚ ਤੇ ਜੱਫੇ ਲਾਏ 2। ਅਮਰਤ ਔਲਖ ਨੇ 15 ਟੱਚ ਤੇ ਜੱਫੇ ਲਾ ਕੇ 6। ਜਿੱਤ ਗਿਆ ਹਾਰਲੇ ਅਮਰਤ ਔਲਖ ਮੇਰੇ ਮਿੱਤਰੋ ਸੰਤੂ ਨੰਗਲ ਦੇ ਮੇਲੇ ਤੋਂ।
ਜ਼ੋਰਦਾਰ ਤਾੜੀਆਂ ਮਾਰ ਦਿਓ, ਜੇਪੀ ਕੋਹਾੜ ਦੇ ਭਰਾ ਨੇ ਹਾਰਲੇ ਪਾ ਲਿਆ ਘੁਮਾਣਾ ਨੂੰ।
ਆਓ ਜੇਪੀ ਕੋਹਾੜ ਤੇ ਨਾਲ ਗੱਲ ਔਲਖ ਵਾਲੇ ਬਾਊ ਦੀ ਹੁੰਦੀ ਆ ਸੱਪ ਦੀ, ਇਹਦਾ ਛੋਟਾ ਭਰਾ ਅੱਜ ਹਾਰਲੇ ਜਿੱਤ ਗਿਆ। ਮੁਬਾਰਕਬਾਦ ਆ।
ਬਹੁਤ ਬਹੁਤ ਧੰਨਵਾਦ ਹੈ।
ਦੀਪ ਪਹਿਲਾਂ ਕਹੀ ਜਾਂਦਾ ਸੀ ਬਾਈ, ਕਹਿੰਦਾ ਹਾਰਲੇ ਹੀ ਰਹਿ ਗਿਆ। ਉਹ ਮੈਂ ਕਿਹਾ ਸੋਹਣਿਆ ਤੂੰ ਰੈਸਟ ਰੁਸਟ ਕਰਿਆ ਕਰ, ਬਾਬੇ ਨੇ ਇਦਾਂ ਹੀ ਮਿਹਰਾਂ ਕਰਨੀਆਂ। ਬਾਊ ਇਹ ਤੁਹਾਨੂੰ ਤੁਹਾਡੇ ਪਰਿਵਾਰ ਨੂੰ ਪਸੀਨਾ ਵਹਾਇਆ ਹੈ ਔਰ ਬੇਸ਼ੱਕ ਤੁਹਾਡੇ ਸਮੇਂ ਦੇ ਵਿੱਚ ਇੰਨੇ ਪ੍ਰਾਈਜ਼ ਨਹੀਂ ਸੀਗੇ, ਇੰਨਾ ਸੋਸ਼ਲ ਮੀਡੀਆ ਨਹੀਂ ਸੀਗਾ, ਪਰ ਅੱਜ ਉਹ ਤੁਹਾਨੂੰ ਬੈਕਅਪ ਜਿਹੜੀ ਖੇਡ ਕਬੱਡੀ, ਤੁਹਾਡੀ ਖੇਡ ਕਬੱਡੀ ਪ੍ਰਤੀ ਭਾਵਨਾ ਦਾ ਉਹ ਮਿਲ ਰਿਹਾ ਹੈ ਔਰ ਇਦਾਂ ਹੀ ਮਿਲਦੇ ਰਹਿਣਾ ਹੈ, ਸਤਿਕਾਰ ਮਿਲਦਾ ਰਹੂਗਾ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਨੂੰ।
ਵੀਰ ਨੂੰ ਬੇਨਤੀ ਹੈ ਵੀ ਵੀਰ ਨੂੰ ਲੈ ਕੇ ਆਓ ਨਾਲ।
ਮਾਲਾ ਬੈਰੀਗੇਡ ਦਾ ਧੰਨਵਾਦ।
ਅੱਜ ਦੇ ਵੱਡੇ ਮੇਲੇ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਨਾਲ ਅੰਮ੍ਰਿਤ ਜਿਉਂਦਾ ਰਹਿ ਵੀਰ। ਆਂਦਾ ਨਾਲ ਪੱਧਰੀ ਵਾਲਾ ਰਾਜਾ ਤੇ ਨਾਲ ਗੁੱਜਰ ਹੁਸੈਨ ਗੁੱਜਰ, ਆਂਦਾ ਮੇਰੇ ਨਾਲ ਜੁਆਇੰਟ ਕਰ ਦਿਓ। ਤਾਂ ਵੀ ਅੰਮ੍ਰਿਤਾ ਜਿਉਂਦਾ ਰਹਿ ਮੱਲਾ, ਰੱਬ ਨੇ ਤੁਹਾਨੂੰ ਤਾਂ ਹੀ ਇੰਨਾ ਵੱਡਾ ਕੀਤਾ ਹੈ ਵੀ ਦਿਲ ਦਰਿਆ ਰੱਖੇ ਨੇ, ਬਾਬੇ ਨੇ ਮਿਹਰਾਂ ਕੀਤੀਆਂ।